ਜਿੰਨੀ ਸਾਡੀ ਕੌਮ ਹੈ ਸਾਰੀ ਦੀ ਸਾਰੀ ਪਤਿਤ ਹੋ ਕੇ ਬੈਠੀ ਹੋਈ, ਬਹੁਤਾ ਹਿੱਸਾ। ਜੰਮੂ ਵਾਲੇ ਬੱਚੇ ਕੀਰਤਨ ਕਰਕੇ ਗਏ ਨੇ। ਕਦੇ ਸਮਾਂ ਹੁੰਦਾ ਸੀ, ਇੱਕ ਬੱਚਾ ਪੰਜਾਬ ਤੋਂ ਗਿਆ, ਕਿਸੇ ਨਾਈ ਦੀ ਦੁਕਾਨ ਤੇ ਜਾ ਕੇ ਕਹਿਣ ਲੱਗਿਆ, ਮੇਰੀ ਦਾੜ੍ਹੀ ਤੇ ਮੇਰੇ ਕੇਸ ਕੱਟ ਦੇ। ਉੱਥੇ ਮੁਸਲਮਾਨਾਂ ਦੀਆਂ ਨਾਈ ਦੀਆਂ ਦੁਕਾਨਾਂ ਨੇ। ਉਹ ਹੈਰਾਨ ਹੋਇਆ, ਕਹਿਣ ਲੱਗਿਆ, ਤੂੰ ਸਿੱਖ ਹੋ ਕੇ ਤੂੰ ਕਿਵੇਂ ਕੇਸ ਕਟਾਉਣ ਆ ਗਿਆ? ਮੈਂ ਨਹੀਂ ਭਰਾਵਾ ਕੱਟ ਸਕਦਾ, ਸਿੱਖ ਦੇ ਮੈਂ ਨਹੀਂ ਕੱਟ ਸਕਦਾ। ਉਹ ਕਹਿਣ ਲੱਗਿਆ, ਤੂੰ ਮੇਰੇ ਕੋਲੋਂ, ਤੂੰ ਦੂਜਿਆਂ ਕੋਲੋਂ ਦਸ ਵੀਹ ਰੁਪਈਏ ਲੈਣਾ, ਮੇਰੇ ਕੋਲੋਂ ਸੌ ਰੁਪਈਆ ਲੈ ਲੈ, ਕੱਟ ਦੇ। ਮੁਸਲਮਾਨ ਨੇ ਆਪਣੇ ਬੋਝੇ ਹੱਥ ਪਾਇਆ, ਕਹਿਣ ਲੱਗਿਆ, ਸੌ ਰੁਪਈਆ ਮੈਥੋਂ ਲੈ ਜਾ, ਜਾ ਆਪਣੇ ਗੁਰੂ ਨੂੰ ਪੁੱਛ ਕੇ ਆ, ਜਿਹੜੇ ਗੁਰੂ ਕੋਲ ਤੂੰ ਟੇਕਦਾ ਮੱਥਾ। ਮੈਂ ਅੱਜ ਤੱਕ ਕੋਈ ਜੰਮੂ ਦਾ ਸਿੱਖ ਨਹੀਂ ਵੇਖਿਆ ਜਿਹੜਾ ਕੇਸ ਕਟਾਉਂਦਾ ਹੋਵੇ। ਤੂੰ ਭੁੱਲ ਕੇ ਆ ਗਿਆ, ਤੂੰ ਜਾਂ ਜੰਮੂ ਦਾ ਨਹੀਂ ਹੋਏਗਾ, ਜਾਂ ਤੂੰ ਜੰਮੂ ਦਾ ਨਹੀਂ ਹੋਏਗਾ। ਉਹਦੇ ਅੱਖਾਂ 'ਚ ਪਾਣੀ ਭਰ ਆਇਆ, ਕਹਿਣ ਲੱਗਿਆ, ਮੈਂ ਪੰਜਾਬ ਦਾ। ਕਹਿਣ ਲੱਗੇ, ਬਸ ਇਹ ਮਾਰ ਪੰਜਾਬ 'ਚ ਹੀ ਵਗੀ ਹੈ। ਸਿੱਖਾ ਤੇਰੇ ਕੇਸ ਕਦੇ ਪੁੱਛੀ ਗੁਰੂ ਨੂੰ। ਅਨੰਦ ਜਦੋਂ ਇੱਥੋਂ ਚਮਕੌਰ ਦੀ ਗੜ੍ਹੀ ਚੋਂ ਨਿਕਲਿਆ, ਭਾਈ ਦਇਆ ਸਿੰਘ ਮਿੰਨਤਾਂ ਕਰਦਾ, ਗੁਰੂ ਦੀ ਜੋੜਾ ਪਾ ਲੈ। ਉਹ ਕਹਿੰਦਾ, ਨਹੀਂ ਜੋੜਾ ਨਹੀਂ ਪਾਉਣਾ। ਕਿਉਂ? ਰਾਹ ਵਿੱਚ ਕੰਕਰ, ਰੋੜੇ, ਇੱਟਾਂ, ਵੱਟੇ, ਝਾੜੀਆਂ, ਕੰਡੇ, ਕਈ ਕੁਛ ਨੇ ਤੇਰਾ ਸਵਾਗਤ ਕਰਨਾ ਹੈ। ਪੋਹ ਦਾ ਮਹੀਨਾ ਤੇਰੇ ਕੋਲੋਂ ਝੱਲਿਆ ਨਹੀਂ ਜਾਣਾ। ਸਾਹਿਬ ਕਹਿੰਦੇ, ਮੈਂ ਸਾਰੇ ਦੁੱਖ ਝੱਲਾਂਗਾ, ਇੱਕ ਨਹੀਂ ਝੱਲਿਆ ਜਾਣਾ। ਕਹਿਣ ਲੱਗੇ, ਉਹ ਕਿਹੜਾ? ਕਹਿਣ ਲੱਗੇ, ਸਿੰਘ ਸ਼ਹੀਦ ਹੋਏ ਹੋਣਗੇ, ਜਦੋਂ ਉਹ ਡਿੱਗੇ ਹੋਣਗੇ, ਕਿਸੇ ਦਾ ਦਮਾਲਾ ਖੁੱਲ ਗਿਆ ਹੋਵੇਗਾ, ਕਿਸੇ ਦਾ ਦਾੜਾ ਲੰਮਾ ਹੋਏਗਾ। ਜੇ ਮੇਰੇ ਪੈਰਾਂ ਵਿੱਚ ਜੁੱਤੀ ਹੋਈ ਤਾਂ ਮੈਨੂੰ ਪਤਾ ਨਹੀਂ ਲੱਗਣਾ, ਜੇ ਮੇਰੇ ਪੈਰ ਨੰਗੇ ਹੋਏ ਤਾਂ ਜਦੋਂ ਕਿਤੇ ਪੈਰ ਰੱਖਾਂਗਾ ਮੇਰੇ ਪੈਰਾਂ ਦੀ ਛੋਹ ਦੱਸੇਗੀ ਮੈਨੂੰ ਵੀ ਕਿਸੇ ਦੇ ਕੇਸ ਹੈ, ਮੈਂ ਚੁੱਕ ਕੇ ਪੈਰ ਅੱਗੇ ਪਿੱਛੇ ਕਰ ਲਾਂਗਾ। ਉਹ ਭਲਿਆ, ਮੇਰੇ ਕੋਲੋਂ ਆਹ ਦੁੱਖ ਨਹੀਂ ਸਹਾਰਿਆ ਜਾਣਾ, ਮੈਂ ਕਿਸੇ ਦੇ ਕੇਸਾਂ ਤੇ ਪੈਰ ਰੱਖ ਕੇ ਨਾ ਲੰਘ ਜਾਵਾਂ। ਦਇਆ ਸਿੰਘਾ, ਹੁਣ ਤੁਸੀਂ ਦੇਖਿਓ ਜੇ ਬੱਤੀ ਕਿਲੋਮੀਟਰ ਹੈ, ਕਦੇ ਧਿਆਨ ਮਾਰ ਕੇ ਦੇਖਿਓ, ਕੇਸ ਤੇਰੇ ਨੇ ਪਿਆਰ ਗੁਰੂ ਕਰਦਾ ਹੈ।